ਦੇਖੋ, ਪਰਿਵਾਰ ਦਾ ਜਿਹੜਾ ਮਾਹੌਲ ਆਪਾਂ ਨੂੰ ਦਿਸ ਰਿਹਾ ਹੈ, ਉਹ ਬੀਬੀ ਨਾਲ ਗੱਲਬਾਤ ਹੋ ਰਹੀ ਸੀ ਉਹਨਾਂ ਦੀ ਮਦਰ ਨਾਲ। ਅੰਦਾਜ਼ਾ ਲਾ ਕੇ ਦੇਖੋ ਵੀ ਕਿਤੇ ਤਾਂ ਉਹ ਇੰਨੇ ਦੂਸਰੇ ਬੱਚੇ ਨੂੰ ਵੀ ਫੌਜ ਦੇ ਵਿੱਚ ਭੇਜਣ ਦੇ ਲਈ ਤਿਆਰੀ ਕਰਵਾਈ ਬੈਠੇ ਸੀ ਤੇ ਅੱਜ ਹੌਸਲਾ ਜਿਹੜੀਆਂ ਸਰਕਾਰਾਂ ਦਾ ਨਿਕੰਮਾਪਣ ਹੈ, ਉਹਨੇ ਉਹਨਾਂ ਦਾ ਹੌਸਲਾ ਤੋੜਤਾ ਹੈ। ਬੱਚਾ ਇਹਨਾਂ ਹਾਲਾਤਾਂ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ ਔਰ ਇਹੋ ਇਹਨਾਂ ਜਵਾਨਾਂ ਦੇ ਸਿਰ ਦੇ ਉੱਤੇ ਪੂਰਾ ਦੇਸ਼ ਆਰਾਮ ਦੀ ਨੀਂਦ ਸੌਂਦਾ ਹੈ ਔਰ ਉਸ ਜਵਾਨ ਨੂੰ ਸ਼ਹੀਦ ਦਾ ਦਰਜਾ ਤੱਕ ਨਾ ਅਨਾਉਂਸ ਹੋਣਾ ਸਰਕਾਰ ਵੱਲੋਂ, ਕੇਂਦਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਇਦੂੰ ਵੱਡੀ ਹੋਰ ਸ਼ਰਮ ਦੀ ਗੱਲ ਨਹੀਂ ਹੋ ਸਕਦੀ। ਹੁਣ ਉਹ ਵਿਚਾਰੀ ਰੋ ਰਹੀ ਸੀ ਮਨ ਭਰ ਕੇ, ਵਾਰ-ਵਾਰ ਇਹ ਕਹਿੰਦੀ ਸੀ ਕਿ ਵੀ ਮੇਰਾ ਦੂਸਰੇ ਬੱਚੇ ਨੂੰ ਹੁਣ ਭੇਜਣ ਨੂੰ ਜੀ ਨਹੀਂ ਕਰਦਾ, ਉਹ ਬੱਚੇ ਦਾ ਵੀ ਜਾਣ ਨੂੰ ਮਨ ਨਹੀਂ ਕਰਦਾ। ਔਰ ਉਹ ਉਸ ਛੋਟੇ ਬੱਚੇ ਦੇ ਨਾਲ ਕੋਈ ਦੱਸਿਆ ਬੀਬੀ ਨੇ ਕਿ ਤੀਹ ਪੈਂਤੀ ਮੁੰਡਿਆਂ ਨੇ ਹੋਰ ਤਿਆਰੀ ਕੀਤੀ ਸੀ ਜਾਣ ਦੀ, ਉਹ ਸਾਰਿਆਂ ਦਾ ਮਨ ਟੁੱਟ ਗਿਆ। ਸੋ ਜਿਹੜਾ ਇਹ ਸਰਕਾਰਾਂ ਦਾ ਨਿਕੰਮਾਪਣ ਹੈ, ਅਸੀਂ ਜਿਹੜਾ ਅੱਜ ਇੱਥੇ ਆਏ ਹਾਂ, ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਸਾਡੀ ਇੱਕ ਜ਼ਿੰਮੇਵਾਰੀ, ਸਾਡਾ ਪਰਿਵਾਰ ਹੈ ਇਹ। ਸਾਡੇ ਕਿਸਾਨ ਪਰਿਵਾਰ ਚੋਂ ਬੱਚਾ ਹੈ। ਜਵਾਨ ਤੇ ਕਿਸਾਨ ਇਹ ਇੱਕੋ ਨੇ। ਸਾਡੇ ਬੱਚੇ ਜਵਾਨ ਨੇ ਤੇ ਸਾਡੇ ਅੱਗੇ ਕਿਸਾਨ ਨੇ। ਸੋ ਇਸ ਕਰਕੇ ਸਾਡਾ ਪਰਿਵਾਰ ਸੀ ਤੇ ਸਾਡਾ ਮੈਂ ਕੋਈ ਅਹਿਸਾਨ ਨਹੀਂ, ਮੇਰਾ ਇੱਕ ਫਰਜ਼ ਬਣਦਾ ਸੀ, ਮੈਂ ਉਹਦਾ ਫਰਜ਼ ਨਿਭਾਉਣਾ ਹੈ। ਔਰ ਇਹ ਵੀ ਮੇਰੀ ਕੋਸ਼ਿਸ਼ ਹੈ, ਪਰਮਾਤਮਾ ਕਿਰਪਾ ਕਰੇ ਕਿ ਲੜਾਈ ਲੜਾਂਗੇ ਇਹਨੂੰ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ। ਜਿੱਥੋਂ ਤੱਕ ਵੀ ਸਾਨੂੰ ਲੜਾਈ ਲੜਨੀ ਪਈ, ਲੜਾਈ ਲੜਾਂਗੇ, ਕਿਉਂਕਿ ਇਹ ਇਹ ਤਾਂ ਫਿਰ ਮਤਲਬ ਅਹ, ਬੱਚੇ ਕੁਰਬਾਨੀਆਂ ਦੇਈ ਜਾਣ, ਜਾਨਾਂ ਵਾਰੀ ਜਾਣ ਦੇਸ਼ ਦੀ ਖਾਤਰ ਤੇ ਦੇਸ਼ ਵੱਲੋਂ ਉਹਨਾਂ ਨੂੰ ਠੀਕ ਹੈ ਸਰਕਾਰਾਂ ਨਹੀਂ ਤਾਂ ਅਸੀਂ ਤਾਂ ਬੈਠੇ ਆ ਨਾ ਲੋਕ, ਪਬਲਿਕ ਦਾ ਉਹਨੂੰ ਸ਼ਹੀਦ ਮੰਨ ਕੇ ਔਰ ਉਹਨੂੰ ਇੱਕ ਤਰ੍ਹਾਂ ਦਾ ਮੈਂ ਤੁਹਾਡੇ ਚੈਨਲਾਂ ਤੋਂ ਵੀ ਬੇਨਤੀ ਕਰਦਾ ਕਿ ਤਕੜੇ ਹੋਣਾ ਚਾਹੀਦਾ ਲੋਕਾਂ ਨੂੰ, ਲੋਕਾਂ ਨੂੰ ਇਹਦੇ ਇਸ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ, ਇਸ ਮਾਂ ਨੂੰ ਇਨਸਾਫ ਦਿਵਾਉਣ ਦੇ ਲਈ, ਤਾਂ ਕਿ ਬੱਚਿਆਂ ਨੂੰ ਸ਼ਹੀਦ ਦਾ ਦਰਜਾ ਮਿਲੇ। ਇਹਦੇ ਲਈ ਅਹ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ ਵੀ ਲਿਖਾਂਗੇ, ਉਹਦੇ ਲਈ ਵੀ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਮੈਂ ਆਪ ਜੀ ਦੇ ਚੈਨਲਾਂ ਤੋਂ ਇਹ ਅਪੀਲ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਜਿਸ ਦਿਨ ਮੁੰਡੇ ਦਾ ਇਹਦਾ ਭੋਗ ਹੈ, ਉਸ ਦਿਨ ਹਰ ਇੱਕ ਵਿਅਕਤੀ, ਹਰ ਮਾਂ, ਹਰ ਭੈਣ, ਪੱਚੀ ਤਰੀਕ ਐਤਵਾਰ ਹੈ, ਐਤਵਾਰ ਪੱਚੀ ਤਰੀਕ ਨੂੰ ਇਸ ਨੌਜਵਾਨ ਦੇ ਭੋਗ ਦੇ ਉੱਤੇ ਪਹੁੰਚਣ ਦੀ ਜ਼ਰੂਰਤ ਹੈ।
ਪ੍ਰਧਾਨ ਜੀ, ਅਗਨੀਵੀਰ ਯੋਜਨਾ ਦਾ ਹਰ ਕੋਈ ਵਿਰੋਧ ਕਰ ਰਿਹਾ, ਹਰ ਕੋਈ ਦੱਸ ਰਿਹਾ ਕਿ ਇਹ ਨੌਜਵਾਨਾਂ ਨਾਲ ਖਿਲਵਾੜ ਹੈ, ਦੇਸ਼ ਦੀ ਰੱਖਿਆ ਨਾਲ ਖਿਲਵਾੜ ਹੈ। ਤੁਸੀਂ ਕੀ ਮੰਨਦੇ ਹੋ?
ਬਿਲਕੁਲ, ਜਿਹੜੇ ਤਰੀਕੇ ਦੇ ਨਾਲ ਜਿੰਨੀ ਰਿਟਾਇਰਮੈਂਟ ਹੋ ਰਹੀ ਹੈ ਤੇ ਜਿਸ ਰੇਸ਼ੋ ਦੇ ਨਾਲ ਇਹਨਾਂ ਦੇ ਵਿੱਚੋਂ ਮੁੰਡਿਆਂ ਨੂੰ ਰੈਗੂਲਰ ਕਰਨ ਦੀ ਇਹਨਾਂ ਦੀ ਦਰ ਰੱਖੀ ਹੈ, ਇੱਕ ਦਿਨ ਤੁਸੀਂ ਦੇਖਿਓ ਦੇਸ਼ ਦਾ ਹਾਲ ਕੀ ਹੋਣਾ। ਦੇਸ਼ ਦੀ ਫੋਰਸ ਹੀ ਇੰਨੀ ਘਟ ਜਾਣੀ ਹੈ ਕਿ ਕਿਹੜਾ ਵੀ ਮਰਜ਼ੀ ਦੇਸ਼ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਲਈ ਤਿਆਰ ਹੋ ਸਕਦਾ ਹੈ। ਇਹ ਕਮਜ਼ੋਰੀਆਂ ਨੇ, ਨਲਾਇਕੀਆਂ ਨੇ ਸਰਕਾਰ ਦੀਆਂ।
ਕਦੇ ਫੌਜਾਂ ਜਿਹੜੀਆਂ ਸਰਹੱਦਾਂ ਤੇ ਲੜਨ ਵਾਲੇ ਨੇ, ਉਹਨਾਂ ਉਹਨਾਂ ਦੀਆਂ ਤਨਖਾਹਾਂ ਦੇ ਨਾਲ ਜੇ ਇਹ ਸੋਚਣ ਵੀ ਅਸੀਂ ਦੇਸ਼ ਦੀ ਤਰੱਕੀ ਕਰ ਲਾਂਗੇ, ਮੈਨੂੰ ਲੱਗਦਾ ਦੇਸ਼ ਦੀ ਤਰੱਕੀ ਦੀ ਬਜਾਏ ਦੇਸ਼ ਦਾ ਬੇੜਾ ਗਰਕ ਕਰਨਗੇ ਜੇਕਰ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨਗੀਆਂ।
ਕੱਲ ਪਰਿਵਾਰਕ ਮੈਂਬਰਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਜਿੰਨੀ ਦੇਰ ਤੱਕ ਅ, ਅਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ, ਤਦ ਤੱਕ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਉਹਨੂੰ ਪ੍ਰਵਾਹ ਨਹੀਂ ਕੀਤਾ ਜਾਏਗਾ।
ਬਿਲਕੁਲ, ਪਰਿਵਾਰ ਨੇ ਇੱਕ ਤਕਲੀਫ ਦੇ ਵਿੱਚੋਂ ਇਹ ਗੱਲ ਕਹੀ ਹੈ। ਮੈਨੂੰ ਲੱਗਦਾ ਸਰਕਾਰਾਂ ਦੇ ਨਿਕੰਮੇਪਣ ਦਾ ਸਬੂਤ ਹੈ ਸਰਕਾਰ ਨੂੰ ਤੇ ਜਿਸ ਦਿਨ ਉਹ ਨੌਜਵਾਨ ਨੇ ਕੁਰਬਾਨੀ ਦਿੱਤੀ, ਉਸੇ ਦਿਨ ਉੱਥੋਂ ਚੱਕ ਕੇ ਤੁਰਨ ਲੱਗਾ ਹੀ ਇਹ ਕਹਿਣਾ ਚਾਹੀਦਾ ਸੀ ਵੀ ਸਾਡਾ ਸ਼ਹੀਦ ਹੈ। ਪਰ ਮੈਨੂੰ ਇੱਕ ਦੁੱਖ ਹੋਇਆ ਕਿ ਜਿਹੜੇ ਇੱਥੇ ਲੀਡਰ ਸਾਹਿਬਾਨ ਵੀ ਆਏ ਨੇ ਪੋਲੀਟੀਕਲ ਪਾਰਟੀਆਂ ਦੇ, ਉਹਨਾਂ ਤੋਂ ਵੀ ਉਹਨੂੰ ਉਹਦੇ ਪ੍ਰਤੀ ਸ਼ਹੀਦ ਹੋਇਆ ਸ਼ਬਦ ਵਰਤਣ ਦੀ ਬਜਾਏ ਉਹਨੂੰ ਸਵਰਗਵਾਸ ਹੋਇਆ ਕਹਿਣਾ, ਅਕਾਲ ਚਲਾਣਾ ਸ਼ਬਦ ਵਰਤ ਜਾਣਾ ਉਹਦੇ ਲਈ ਮੈਨੂੰ ਲੱਗਦਾ ਸ਼ਰਮ ਦੀ ਗੱਲ ਹੈ। ਪੋਲੀਟੀਕਲ ਪਾਰਟੀਆਂ ਦਾ ਘੱਟੋ ਘੱਟ ਅਸੀਂ ਲੋਕ ਤਾਂ ਇਹਨੂੰ ਮੰਨੀਏ ਨਾ ਵੀ ਸਾਡਾ ਸ਼ਹੀਦ ਹੈ। ਅਸੀਂ ਆਪਦੇ ਪਹਿਲਾਂ ਤਾਂ ਆਪ ਮੰਨਾਂਗੇ, ਫੇਰ ਹੀ ਅਗਲੇ ਤੋਂ ਮੰਗ ਕਰਾਂਗੇ ਨਾ ਵੀ ਸਾਡਾ ਸ਼ਹੀਦ ਹੈ, ਉਹਨੂੰ ਸ਼ਹੀਦ ਦਾ ਦਰਜਾ ਦਿਓ। ਸੋ ਜਿਨ੍ਹਾਂ ਦੀ ਮਾਨਸਿਕਤਾ ਇਹਨਾਂ ਗੱਲਾਂ ਤੋਂ ਮਤਲਬ ਸਰਕਾਰਾਂ ਦੀ ਨਜ਼ਰ ਆਉਂਦੀ ਹੈ, ਝਲਕਦੀ ਹੈ, ਔਰ ਇਹਨੂੰ ਆਪਾਂ ਤਕੜੇ ਹੋ ਕੇ ਤੁਸੀਂ ਵੀ ਸਾਰੇ ਮਾਰੋ ਹਮਲਾ, ਆਪਾਂ ਸਾਰੇ ਰਲ ਕੇ ਸ਼ਹੀਦ ਦਾ ਦਰਜਾ ਦਵਾਈਏ।